ਗੋਡ ਗਿਫਟ ਸੀ ਪ੍ਰਮਾਤਮਾ ਵੱਲੋਂ ਉਹਨਾਂ ਦੀ। ਉਹ ਅੱਜ ਭਾਵੇਂ ਦੁਨੀਆ ਤੇ ਨਹੀਂ ਰਹੇ, ਪਰ ਹਮੇਸ਼ਾ ਵਾਸਤੇ ਅਮਰ ਹੈ। ਜਿੰਨਾ ਚਿਰ ਦੁਨੀਆ ਰਹੂਗੀ, ਓਨਾ ਚਿਰ ਹੀ ਚਮਕੀਲਾ ਤੇ ਅਮਰਜੋਤ ਦਾ ਨਾਂ ਚੱਲਦਾ ਰਹੂਗਾ, ਦੁਨੀਆ ਤੇ ਮਸ਼ਹੂਰ ਰਹਿਣਗੇ। ਇਹ ਅਮਰ ਹੀ ਹੋ ਚੁੱਕੇ ਆ। ਇਹਨਾਂ ਨੇ ਤਾਂ ਹੀ ਆਪਣੇ ਨਾਲ, ਇਹਨਾਂ ਨੂੰ ਪਤਾ ਸੀ, ਤਾਂ ਹੀ ਇਹਨਾਂ ਦੇ ਨਾਮ ਨਾਲ ਪਹਿਲਾਂ ਤੋਂ ਸ਼ੁਭ ਨਾਮ ਨਾਲ ਅਮਰ ਸਿੰਘ ਲੱਗਿਆ ਸੀ। ਮੈਂ ਇੱਕ ਗਾਣੇ ਦੇ ਵਿੱਚ ਸੀਗਾ, "ਮੇਰਾ ਬਾਪ ਤੈਨੂੰ ਖੁੱਲੂ।" ਖੁੱਲੂ ਇੱਕ ਆਮ ਸ਼ਬਦ ਆ, ਜਿਵੇਂ ਆਪਾਂ ਕੁੱਟਣਾ ਜਾਂ ਮਾਰਨਾ, ਉਹ ਗੱਲ ਵੱਖਰੀ ਆ। ਉਹਦੇ ਵਿੱਚ ਜਿਵੇਂ ਅਮਰਜੋਤ ਇੱਕ ਗਾਣੇ ਵਿੱਚ ਕਹਿੰਦੀ ਹੈ, "ਮੇਰਾ ਬਾਪੂ ਤੈਨੂੰ ਖੁੱਲੂ।" ਖੁੱਲੂ ਇੱਕ ਆਮ ਸ਼ਬਦ ਆ। ਠੇਠ ਪੰਜਾਬੀ ਗਾਉਂਦੇ ਸੀ, ਇਸ ਕਰਕੇ ਇਹਨਾਂ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਸੀ, ਕਿਉਂਕਿ ਸਰਲ ਪੰਜਾਬੀ ਸੀ ਤੇ ਸਿੱਧੀ ਪੰਜਾਬੀ ਵਿੱਚ ਗਾਉਂਦੇ ਸੀ, ਤਾਂ ਇਹਨਾਂ ਨੂੰ ਲੋਕ ਪਸੰਦ ਕਰਦੇ ਸੀ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ। ਪਹੁੰਚੇ ਆ ਦੁੱਗਰੀ ਪਿੰਡ, ਅਮਰ ਸਿੰਘ ਚਮਕੀਲੇ ਦੇ ਨਾਲ ਜਿਹੜਾ ਜੁੜਿਆ ਆ, ਉਹਦੀ 37ਵੀਂ ਬਰਸੀ ਤੇ ਅਮਰ ਸਿੰਘ ਚਮਕੀਲਾ ਦੇ ਅਮਰਜੋਤ ਦੀ, ਤੇ ਬਹੁਤ ਸਾਰਾ ਲੋਕਾਂ ਦਾ ਹੜ੍ਹ ਆਇਆ ਤੇ ਇਹਦੇ ਵਿੱਚ ਬੜੇ ਜਿਹੜੇ ਉਹਨੂੰ ਚਮਕੀਲੇ ਨੂੰ ਪਿਆਰ ਕਰਨ ਵਾਲੇ, ਚਮਕੀਲਾ ਜੋੜੀ ਨੂੰ ਉਹ ਲੋਕ ਪਹੁੰਚੇ ਆ। ਤਾਂ ਇਹਨਾਂ ਵਿੱਚ ਇੱਕ ਜਿਹੜੇ ਸੱਜਣ ਪਹੁੰਚੇ ਆ, ਇਹ ਕਿੱਥੋਂ ਪਹੁੰਚੇ ਆ, ਕਿਉਂ ਪਹੁੰਚੇ ਆ, ਇਹਨਾਂ ਤੋਂ ਇਹ ਪੁੱਛਾਂਗੇ। ਪਰ ਇੱਕ ਤੁਸੀਂ ਦੇਖਦੇ ਆ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਦੀ ਜਿਹੜੀ ਜੋੜੀ ਦੀ ਇੱਕ ਬੜੀ ਖੂਬਸੂਰਤ ਪੇਂਟਿੰਗ ਇਹਨਾਂ ਨੇ ਬਣਾਈ ਹੋਈ ਆ ਤੇ ਜਿਹੜੀਆਂ ਆਪਣੀਆਂ ਟੀ-ਸ਼ਰਟਾਂ ਆ, ਉਹਨਾਂ ਦੇ ਉੱਤੇ ਵੀ ਸਾਰਾ ਬਹਾਇਆ ਇਹਨਾਂ ਨੇ ਫੈਨ ਚਮਕੀਲੇ ਦੇ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਵੀਰ ਜੀ, ਕਿੱਥੋਂ ਆਏ ਤੁਸੀਂ?
ਅਸੀਂ ਜੀ ਸ੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ ਜੀ।
ਕੀ ਸ਼ੁਭ ਨਾਮ ਹੈ ਜੀ ਆਪਣਾ?
ਹਾਂ, ਗੁਰਤੇਜ ਸਿੰਘ ਆ ਜੀ।
ਬਾਕੀ ਸਾਥੀਆਂ ਦੇ ਕੀ ਨਾਮ ਹੈ ਜੀ?
ਹਾਂ, ਇੱਕ ਸਵਰਾਜ ਸਿੰਘ ਆ ਜੀ, ਇੱਕ ਨਿਰਮਲ ਸਿੰਘ, ਇਹ ਔਲਖਾਂ ਤੋਂ ਆਏ ਆ ਜੀ ਮੁੰਡੇ।
ਅੱਛਾ ਜੀ।
ਆਏ ਸਾਲ ਸਾਡੇ ਨਾਲ ਹੀ ਆਉਂਦੇ, 2-3 ਸਾਲਾਂ ਤੋਂ ਅਸੀਂ ਇੱਥੇ।
ਵੀ ਆ ਵੀਰ ਜੀ।
ਹਾਂ, ਇਹ ਮੁੰਡਾ ਵੀ ਚੱਕ ਮਦਰਸੇ ਤੋਂ ਆ ਜੀ, ਸਾਡੇ ਨਾਲ ਆਉਂਦਾ ਜੀ।
ਇਹ ਜਿਹੜੀ ਪੇਂਟਿੰਗ ਬਣਾਉਣੀ, ਇਹਦਾ ਕੀ ਕੀ ਸਿੱਧ ਕਰਨਾ ਚਾਹੁੰਦੇ ਸੀਗੇ ਜੀ?
ਬਸ ਅਸੀਂ ਸ਼ੌਂਕ ਹੀ ਆ ਜੀ ਸਾਨੂੰ ਇਹਨਾਂ ਦਾ। ਪਿਛਲੇ ਸਾਲ ਵੀ ਅਸੀਂ ਇੱਕ ਵਧੀਆ ਤਸਵੀਰ ਇਹਨਾਂ ਦੀ ਬਣਾ ਕੇ ਲਿਆਏ ਸੀਗੇ।
ਜੀ।
ਬਾਈ ਚਮਕੀਲਾ ਜੀ ਦੀ, ਅਖਾੜਾ ਲੱਗਿਆ ਹੋਇਆ, ਜਨਤਾ ਵੇਂਹਦੀ ਹੋਈ, ਕੋਠਿਆਂ ਤੇ ਬੈਠੇ ਹੋਏ ਲੋਕ, ਇਹਨਾਂ ਦੀ ਗੱਡੀ ਦੀ ਫੋਟੋ, ਦਰਖਤਾਂ ਤੇ ਬੈਠੇ ਲੋਕ, ਸ਼ੌਰਾਂ ਤੇ ਬੈਠੇ ਲੋਕ, ਟਰੈਕਟਰ ਟਰਾਲੀਆਂ ਤੇ ਬੈਠੇ, ਜਿਵੇਂ ਪਹਿਲਾਂ ਦਾ ਮਾਹੌਲ ਹੁੰਦਾ ਸੀਗਾ ਵੀ ਲੋਕ ਖੁੱਲ੍ਹੀ ਜਗ੍ਹਾ 'ਚ ਆਮ ਹੀ ਅਖਾੜਾ ਲੱਗ ਜਾਂਦਾ ਸੀ।
ਜੀ। ਜੀ।
ਤੁਹਾਨੂੰ ਪਤਾ ਹੀ ਹੈ ਵੀ ਇਹਨਾਂ ਦੀਆਂ ਐਡੀਆਂ ਬਾਹਲੀਆਂ ਵਧੀਆ ਸਟੇਜਾਂ ਨਹੀਂ ਹੁੰਦੀਆਂ ਸੀਗੀਆਂ। ਜਿਵੇਂ ਵੀ ਇਹਨਾਂ ਦਾ ਦਿਲ ਕਰਦਾ ਸੀ, ਕਈ ਵਾਰੀ ਟਰੈਲੀ ਦੇ ਵਿੱਚ ਫੱਟੇ ਰੱਖ ਕੇ ਉੱਪਰ ਟਰੈਲੀ ਦੇ ਉੱਪਰ ਹੀ ਅਖਾੜਾ ਲੱਗ ਜਾਂਦਾ ਸੀ। ਜੇ ਕਿਤੇ ਬਲਦ ਗੱਡੀ ਮਿਲ ਜਾਂਦੀ ਤਾਂ ਉਹ ਲਾ ਕੇ, ਨਾਲ ਡਰੰਮ ਲਾ ਕੇ ਉਹਦੇ ਥੱਲੇ ਤੇ ਉਸ ਦੇ ਉੱਤੇ ਆਪਣੀ ਸਟੇਜ ਸਜਾ ਲੈਂਦੇ ਸੀ। ਤੇ ਇਹਨਾਂ ਨੂੰ ਤਾਂ ਫਿਰ ਪਰਮਾਤਮਾ ਵੱਲੋਂ ਇੱਕ ਗੋਡ ਗਿਫਟ ਹੀ ਸੀਗਾ ਜੀ, ਜਿਨ੍ਹਾਂ ਨੇ ਆਪ ਹੀ ਲਿਖਣਾ ਜੀ, ਆਪ ਹੀ ਤਰਜ਼ਾਂ ਬਣਾਉਣੀਆਂ ਜੀ, ਆਪ ਹੀ ਸਾਜ਼ ਤਿਆਰ ਕਰਨੇ ਜੀ, ਆਪ ਹੀ ਗਾਉਣਾ ਜੀ, ਤੇ ਬਹੁਤ ਵਧੀਆ ਇਹਨਾਂ ਦੀ ਕਲਾਕਾਰੀ ਸੀਗੀ। ਗੋਡ ਗਿਫਟ ਸੀ ਪਰਮਾਤਮਾ ਵੱਲੋਂ ਉਹਨਾਂ ਦੀ। ਉਹ ਅੱਜ ਭਾਵੇਂ ਦੁਨੀਆ ਤੇ ਨਹੀਂ ਰਹੇ, ਪਰ ਹਮੇਸ਼ਾ ਵਾਸਤੇ ਅਮਰ ਹੈ। ਜਿੰਨਾ ਚਿਰ ਦੁਨੀਆ ਰਹੂਗੀ, ਓਨਾ ਚਿਰ ਹੀ ਚਮਕੀਲਾ ਤੇ ਅਮਰਜੋਤ ਦਾ ਨਾਂ ਚੱਲਦਾ ਰਹੂਗਾ, ਦੁਨੀਆ ਤੇ ਮਸ਼ਹੂਰ ਰਹਿਣਗੇ। ਇਹ ਅਮਰ ਹੀ ਹੋ ਚੁੱਕੇ ਆ। ਇਹਨਾਂ ਨੇ ਤਾਂ ਹੀ ਆਪਣੇ ਨਾਲ, ਇਹਨਾਂ ਨੂੰ ਪਤਾ ਸੀ, ਤਾਂ ਹੀ ਇਹਨਾਂ ਦੇ ਨਾਮ ਨਾਲ ਪਹਿਲਾਂ ਤੋਂ ਸ਼ੁਭ ਨਾਮ ਨਾਲ ਅਮਰ ਸਿੰਘ ਲੱਗਿਆ ਸੀ। ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ। ਇਹਨਾਂ ਨੂੰ ਪਤਾ ਸੀ ਕਿ ਅਸੀਂ ਅਮਰ ਰਵਾਂਗੇ ਤੇ ਅਸੀਂ ਅੱਧ ਵਿਚਾਲੇ ਮਤਲਬ ਦੁਨੀਆ 'ਚੋਂ ਚਲੇ ਜਾਵਾਂਗੇ, ਤੇ ਉਹੀ ਇਹਨਾਂ ਨਾਲ ਭਾਣਾ ਵਾਪਰਿਆ। ਜੋ ਚੱਲ ਜਿੰਨੀ ਇਹਨਾਂ ਦੀ ਆਰਜ਼ੂ ਪਰਮਾਤਮਾ ਨੇ ਲਿਖੀ ਸੀ, ਓਨੀ ਇਹ ਭੋਗ ਕੇ ਚਲੇ ਗਏ। ਪਰ ਅੱਜ ਵੀ ਉਹ ਇਸ ਦੁਨੀਆ ਤੋਂ ਖਤਮ ਆ। ਉਵੇਂ ਉਵੇਂ ਹੁਣ ਲੋਕ ਇਹਨਾਂ ਦੇ ਜ਼ਿਆਦਾ ਫੈਨ ਬਣਦੇ ਜਾ ਰਹੇ ਆ। ਪਿੰਡਾਂ ਦੇ ਵਿੱਚ ਵੀ ਮਾਹੌਲ ਇਸ ਤਰ੍ਹਾਂ ਦਾ ਹੁੰਦਾ ਜਾ ਰਿਹਾ ਵੀ ਲਾਊਡ ਸਪੀਕਰ ਜਿਵੇਂ ਪਹਿਲਾਂ ਲੱਗਦੇ ਹੁੰਦੇ ਸੀਗੇ, ਹੁਣ ਵਿਆਹ ਤੋਂ 4 ਦਿਨ ਪਹਿਲਾਂ ਲੱਗ ਜਾਂਦਾ ਲਾਊਡ ਸਪੀਕਰ ਤੇ 4 ਦਿਨ ਵਿਆਹ ਤੋਂ ਬਾਅਦ ਤਾਈਂ ਰਹਿੰਦਾ। ਤੇ ਚਮਕੀਲੇ ਦੇ, ਮਾਣਕ ਦੇ, ਜਿਵੇਂ ਪੁਰਾਣੇ ਕਲਾਕਾਰਾਂ ਦੇ ਗੀਤ ਮਤਲਬ ਲੱਗਦੇ ਆ ਤੇ ਨਵੀਂ ਫੈਮਿਲੀ, ਜਿਹੜੀ ਨਵੀਂ ਜਨਰੇਸ਼ਨ ਆ, ਉਹ ਵੀ ਇਹਨਾਂ ਨੂੰ, ਚਮਕੀਲਾ ਸਾਹਿਬ ਨੂੰ ਪਸੰਦ ਕਰਨ ਲੱਗ ਪਈ ਆ। ਜਿਵੇਂ ਹੁਣ ਆਪਾਂ ਵੇਖਦੇ ਅੱਜ ਦੁੱਗਰੀ ਦੇ ਵਿੱਚ 8 ਮਾਰਚ ਦਾ ਜਿਹੜਾ ਇਹ ਮੇਲਾ ਲੱਗਿਆ ਤੇ ਬਹੁਤ ਹੀ ਮਤਲਬ ਲੋਕਾਂ ਦਾ ਇਕੱਠ ਆ ਤੇ ਬਹੁਤ ਹੀ ਇਹਨਾਂ ਦੇ ਫੈਨ ਆ ਤੇ ਲੋਕ ਇਹਨਾਂ ਨੂੰ ਚਾਹੁਣ ਵਾਲੇ ਆ ਜੀ। ਬਸ ਮੈਂ ਤਾਂ ਇੰਨਾ ਹੀ ਕਹੂੰਗਾ ਜੀ।
ਜਿਹੜਾ ਚਮਕੀਲੇ ਦੇ ਗੀਤਾਂ ਵਿੱਚ ਜਾਂ ਸ਼ਖਸੀਅਤ ਵਿੱਚ ਕਿਹੜੀ ਇਦਾਂ ਦੀ ਚੀਜ਼ ਸੀਗੀ ਜਿਹੜੀ ਤੁਸੀਂ ਜ਼ਿਆਦਾ ਪਸੰਦ ਕਰਦੇ ਆ?
ਜ਼ਿਆਦਾਤਰ ਤਾਂ ਇਹਨਾਂ ਦੀ ਜਿਹੜੀ ਠੇਠ ਪੰਜਾਬੀ ਸੀ, ਵੀ ਠੇਠ ਪੰਜਾਬੀ 'ਚ ਇਹਨਾਂ ਦੇ ਗੀਤ ਹੁੰਦੇ ਸੀ, ਠੇਠ ਸਰਲ ਪੰਜਾਬੀ, ਜਿਵੇਂ ਕਹਿਣਾ ਮੇਰੇ ਕੀ ਪੱਟ ਲਏ ਗੋਂਗਲੂ, ਗੋਂਗਲੂ ਸ਼ਬਦ ਨੂੰ ਆਮ ਬੰਦਾ ਵਿੱਚ ਪਾਉਂਦਾ ਨਹੀਂ। ਜਿਵੇਂ ਇੱਕ ਗਾਣੇ ਦੇ ਵਿੱਚ ਸੀਗਾ, ਮੇਰਾ ਬਾਪ ਤੈਨੂੰ ਖੁੱਲੂ, ਖੁੱਲੂ ਇੱਕ ਆਮ ਸ਼ਬਦ ਆ, ਜਿਵੇਂ ਆਪਾਂ ਕੁੱਟਣਾ ਜਾਂ ਮਾਰਨਾ ਉਹ ਗੱਲ ਵੱਖਰੀ ਆ। ਉਹਦੇ ਵਿੱਚ ਜਿਵੇਂ ਅਮਰਜੋਤ ਇੱਕ ਗਾਣੇ ਵਿੱਚ ਕਹਿੰਦੀ ਹੈ, ਮੇਰਾ ਬਾਪੂ ਤੈਨੂੰ ਖੁੱਲੂ, ਖੁੱਲੂ ਇੱਕ ਆਮ ਸ਼ਬਦ ਆ। ਠੇਠ ਪੰਜਾਬੀ ਗਾਉਂਦੇ ਸੀ, ਇਸ ਕਰਕੇ ਇਹਨਾਂ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਸੀ, ਕਿਉਂਕਿ ਸਰਲ ਪੰਜਾਬੀ ਸੀ ਤੇ ਸਿੱਧੀ ਪੰਜਾਬੀ ਵਿੱਚ ਗਾਉਂਦੇ ਸੀ, ਤਾਂ ਇਹਨਾਂ ਨੂੰ ਲੋਕ ਪਸੰਦ ਕਰਦੇ ਸੀ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ।